ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਸੋ ਅੱਜ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਵਧੀਆ ਵੀਡੀਓ। ਸੋ ਜਿਵੇਂ ਕਿ ਜਹਾਜ਼ ਦੀਆਂ ਦੋ ਵੀਡੀਓ ਤੁਸੀਂ ਦੇਖ ਚੁੱਕੇ ਹੋ, ਜਿਹਨੇ ਨਹੀਂ ਦੇਖੀਆਂ ਉਹ ਮੇਰੇ ਚੈਨਲ ਤੇ ਦੇਖ ਸਕਦਾ ਹੈ, ਤਾਂ ਕਿ ਤੁਹਾਨੂੰ ਇਹ ਜਿਹੜਾ ਥਰਡ ਪਾਰਟ ਮੈਂ ਅਪਲੋਡ ਕਰ ਰਿਹਾ ਸਮੁੰਦਰੀ ਜਹਾਜ਼ ਕਿਵੇਂ ਦਿਖਦਾ, ਤਾਂ ਤੁਹਾਨੂੰ ਸਮਝ ਲੱਗ ਜੂਗਾ ਵੀ ਕਿੱਥੋਂ ਆਪਾਂ ਛੱਡਿਆ ਸੀ, ਕਿੱਥੋਂ ਸ਼ੁਰੂ ਕਰਿਆ। ਪਹਿਲਾਂ ਤੁਹਾਨੂੰ ਮੈਂ ਪੂਰੇ ਮੇਨ ਡੈਕ ਦੀ ਦਿਖਾਈ ਵੀਡੀਓ, ਫਿਰ ਤੁਹਾਨੂੰ ਆਪਾਂ ਦਿਖਾਈ ਖੱਬੇ ਪਾਸੇ ਦੀ ਜਿੱਥੇ ਅਸੀਂ ਰਹਿੰਦੇ ਹਾਂ ਬਾਹਰ ਤੋਂ, ਤੇ ਹੁਣ ਅੱਜ ਦਿਖਾਉਂਦੇ ਹਾਂ ਤੁਹਾਨੂੰ ਸੱਜੇ ਪਾਸੇ ਦੀ ਵੀਡੀਓ। ਤੇ ਇਹਦੇ ਵਿੱਚ ਬਹੁਤ ਹੀ ਵਧੀਆ ਵੀ ਅੱਜ ਅਸੀਂ ਕਰ ਰਹੇ ਹਾਂ ਪਾਰਟੀ ਦਾ ਅਰੇਂਜਮੈਂਟ। ਸੋ ਨਾਲੇ ਲਾਇਆ ਵਾ ਮੁੰਡਿਆਂ ਨੇ ਸਵੀਮਿੰਗ ਪੂਲ। ਬਹੁਤ ਹੀ ਵਧੀਆ ਵੀਡੀਓ ਹੋਣੇ ਵਾਲੀ ਆ, ਤੁਸੀਂ ਦੇਖੋ ਵੀ ਅਸੀਂ ਜਹਾਜ਼ੀ ਪਾਰਟੀ ਕਿਵੇਂ ਕਰਦੇ ਹਾਂ, ਕਿਵੇਂ ਅਰੇਂਜਮੈਂਟ ਕਰਦੇ ਹਾਂ ਸਾਰਾ ਕੁਝ। ਸੋ ਬਣੇ ਰਹੋ ਵੀਡੀਓ ਨਾਲ, ਮਿਲਦੇ ਹਾਂ ਵੀਡੀਓ 'ਚ। ਸੋ ਆਹ ਦੇਖੋ ਬਾਹਰ ਦਾ ਵੈਦਰ, ਕਿੰਨਾ ਵਧੀਆ ਵੈਦਰ ਆ, ਸਮੁੰਦਰ ਇੱਕਦਮ ਸ਼ਾਂਤ ਆ, ਬਹੁਤ ਹੀ ਵਧੀਆ ਵੈਦਰ ਹੋਇਆ ਵਾ। ਸੋ ਆਹ ਪਿਛਲੀ ਵੀਡੀਓ ਆਪਾਂ ਨੇ ਇੱਥੇ ਸਟਾਪ ਕਰੀ ਸੀ ਆਪਣੇ ਖੱਬੇ ਪਾਸੇ, ਜੇ ਨਹੀਂ ਦੇਖੀ ਤਾਂ ਤੁਸੀਂ ਮੇਰੇ YouTube channel ਤੇ ਦੇਖ ਸਕਦੇ ਹੋ ਭਾਗ ਦੂਜਾ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਲੈ ਕੇ ਜਾਂਦਾ ਮੈਂ ਸੱਜੇ ਪਾਸੇ, ਜਾਣੀ ਕਿ ਸਟਾਰਬੋਰਡ ਸਾਈਡ। ਆਹ ਤੁਹਾਨੂੰ ਪਤਾ ਹੀ ਆ ਆਪਣਾ ਵੀਲ ਹਾਊਸ ਆ, ਨੈਵੀਗੇਸ਼ਨ ਬ੍ਰਿਜ, ਜਿੱਥੋਂ ਅਸੀਂ ਆਪਰੇਟ ਕਰਦੇ ਹਾਂ ਸਮੁੰਦਰੀ ਜਹਾਜ਼ ਨੂੰ। ਆਹ ਸਾਰੇ ਇਕਵਿਪਮੈਂਟ ਲੱਗੇ ਨੇ, ਸਟੀਅਰਿੰਗ ਲੱਗਿਆ। ਇਹਦੀ ਜੇ ਡਿਟੇਲ ਵੀਡੀਓ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ 'ਤੇ ਜ਼ਰੂਰ ਲਿਖਿਓ, ਤਾਂ ਮੈਂ ਤੁਹਾਡੇ ਲਈ ਸਾਰੇ ਇਕਵਿਪਮੈਂਟਾਂ ਦੀ ਡਿਟੇਲ ਵੀਡੀਓ ਬਣਾ ਕੇ ਪਾਵਾਂਗਾ। ਸੋ ਉਹ ਰਿਹਾ ਆਪਣਾ ਸੱਜਾ ਪਾਸਾ। ਸੋ ਹੁਣ ਆਪਾਂ ਚੱਲਦੇ ਹਾਂ ਸੱਜੇ ਪਾਸੇ। ਵੈਦਰ ਬਹੁਤ ਹੀ ਵਧੀਆ, ਦੁਪਹਿਰ ਦਾ ਟਾਈਮ ਹੋਇਆ ਵਾ, ਬਾਰਾਂ ਵਜੇ ਨੇ ਦੁਪਹਿਰ ਦੇ। ਸੋ ਬਾਰਾਂ ਵਜੇ ਦੁਪਹਿਰ ਦੇ ਦੇਖੋ ਵੀ ਬਹੁਤ ਵਧੀਆ ਵੈਦਰ ਆ, ਨਾ ਹੀ ਠੰਡ ਆ ਨਾ ਹੀ ਗਰਮੀ ਆ। ਸੋ ਇੰਡੀਅਨ ਓਸ਼ਨ ਦੇ ਵਿੱਚ ਆ ਇਸ ਟਾਈਮ ਆਪਾਂ। ਸੋ ਦੇਖ ਲਓ ਵੀ ਕਿੰਨਾ ਥੱਲੇ ਆਪਾਂ, ਤੁਸੀਂ ਦੇਖ ਸਕਦੇ ਹੋ ਵੀ ਥੱਲੇ ਕਿੰਨਾ ਜਹਾਜ਼। ਸੋ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸ ਹੀ ਚੁੱਕਿਆ ਵੀ ਦਸ ਮੰਜ਼ਿਲਾਂ ਹੁੰਦੀਆਂ ਨੇ ਜਹਾਜ਼ ਦੀਆਂ। ਸੋ ਸੇਮ ਇਹ ਸਟਾਰਬੋਰਡ ਸਾਈਡ ਹੁੰਦਾ ਆਪਣਾ, ਜਾਣੀ ਕਿ ਸੱਜੇ ਪਾਸੇ, ਜਿਵੇਂ ਤੋਂ ਖੱਬੇ ਪਾਸੇ ਦਿਖਦਾ ਬਾਹਰੋਂ, ਉਵੇਂ ਹੀ ਜਹਾਜ਼ ਸੱਜੇ ਪਾਸੇ ਤੋਂ ਦਿਖਦਾ। ਸੋ ਚਲੋ ਹੁਣ ਚੱਲਦੇ ਹਾਂ ਥੱਲੇ। ਸੋ ਆਹ ਆਪਾਂ ਥੱਲੇ ਚਲੇ ਗਏ ਉੱਤਰ ਕੇ, ਇਹ ਆ ਗਿਆ ਆਪਣਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ ਪਿੱਛੇ ਵੀ ਪਿਛਲੀ ਵੀਡੀਓ ਵਿੱਚ ਵੀ, ਇੱਥੇ ਬਹਿ ਬੂ ਕੇ ਆਪਾਂ ਇੰਜੋਏ ਕਰ ਸਕਦੇ ਹਾਂ ਥੋੜ੍ਹਾ ਜਿਹਾ। ਤੇ ਆਹ ਥੱਲੇ ਚੱਲੇ ਆਪਾਂ ਕੈਪਟਨ ਡੈਕ ਤੇ, ਇੱਥੇ ਹੁੰਦਾ ਕੈਪਟਨ ਦਾ ਕੈਬਿਨ ਆਪਣੇ। ਆਹ ਦਰਵਾਜ਼ਾ ਅੰਦਰ ਜਾਣ ਨੂੰ ਆ ਤੇ ਨਾਲ ਹੀ ਕੈਪਟਨ ਦਾ ਕੈਬਿਨ ਆ। ਸੋ ਇੱਥੋਂ ਤੁਹਾਨੂੰ ਥੋੜ੍ਹੀ ਜਿਹੀ ਝਲਕ ਥੱਲੇ ਹੀ ਦਿਖਾਉਂਦੇ ਆ। ਉਹ ਦੇਖੋ ਸਵੀਮਿੰਗ ਪੂਲ ਲੱਗਿਆ ਥੱਲੇ ਤੇ ਆਪਣੀ ਲਾਈਫ ਬੋਟ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਉੱਤੇ ਖੜ੍ਹੇ ਆ ਆਪਾਂ, ਉਹ ਕ੍ਰੇਨ ਆ ਤੇ ਉਹ ਮੁੰਡੇ ਪਾਰਟੀ ਤਿਆਰੀ ਕਰ ਰਹੇ ਨੇ ਮੁੰਡੇ ਦੇ। ਚੌਥੀ ਮੰਜ਼ਿਲ ਤੇ ਪਾਰਟੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਬਾਰਬੀਕਿਊ ਲੱਗਿਆ, ਸਪੀਕਰ ਲੱਗਿਆ, ਬਾਰਬੀਕਿਊ ਪਾਰਟੀ ਚੱਲਣੀ ਦੁਪਹਿਰ ਤੋਂ। ਸੋ ਦੇਖੋ ਕਿੰਨਾ ਸ਼ਾਨਦਾਰ ਨਜ਼ਾਰਾ ਹੈ। ਚਲੋ ਤੁਹਾਨੂੰ ਲੈ ਕੇ ਜਾਂਦੇ ਹਾਂ ਨੇੜੇ ਤੋਂ, ਦਿਖਾਉਂਦੇ ਹਾਂ ਤੁਹਾਨੂੰ ਵੀ ਕੀ ਅਰੇਂਜਮੈਂਟ ਕਰ ਰਹੇ ਨੇ, ਕਿਵੇਂ ਨਹੀਂ, ਟੇਬਲ ਲਾ ਲਏ। ਸੋ ਆਹ ਆ ਗਏ ਆਪਾਂ ਹੋਰ ਥੱਲੇ ਇੱਕ ਮੰਜ਼ਿਲ।
ਸੇ ਆਹ ਤੁਹਾਨੂੰ ਮੈਂ ਜਿਵੇਂ ਦੱਸਿਆ ਸੀ ਵੀ ਜਿਵੇਂ ਜਿਵੇਂ ਉੱਪਰ ਹੁੰਦੇ ਆ, ਉਵੇਂ ਉਵੇਂ ਛੋਟੀਆਂ ਹੁੰਦੀਆਂ ਬਾਹਰੋਂ ਮੰਜ਼ਿਲਾਂ। ਸੋ ਇਹ ਬੇਸਿਕਲੀ ਤਾਂ ਬਣਾਈਆਂ ਨੇ ਵੀ ਜੇ ਕਿਸੇ ਨੇ ਬਾਹਰੋਂ ਨਿਕ ਅੰਦਰੋਂ ਨਿਕਲ ਕੇ ਬਾਹਰ ਦੀ ਹਵਾ ਲੈਣੀ ਹੈ ਜਾਂ ਬਾਹਰ ਦੇਖਣਾ ਤਾਂ ਉਹ ਬਾਹਰ ਬਹਿ ਸਕਦਾ। ਸੋ ਆਹ ਦੇਖੋ, ਜਿਵੇਂ ਆਪਣੇ ਕਿੱਟੀ ਪਾਰਟੀਆਂ ਦਾ ਅਰੇਂਜਮੈਂਟ ਹੁੰਦਾ ਤਾਂ ਜਹਾਜ਼ 'ਚ ਅਸੀਂ ਇੱਦਾਂ ਦੀਆਂ ਪਾਰਟੀਆਂ ਕਰਦੇ ਹਾਂ ਕਿ ਸਾਰਾ ਮਤਲਬ ਅਰੇਂਜਮੈਂਟ ਕਰੀਦਾ ਪਹਿਲਾਂ ਹੁਣ ਪਾਰਟੀਆਂ ਲਈ। ਸੋ ਇਹੀ ਇੰਜੋਏ ਕਰ ਸਕਦੇ ਹਾਂ। ਆਹ ਅੰਦਰ ਜਾਣ ਨੂੰ ਰਸਤਾ ਹੈ, ਅੰਦਰ ਦੀ ਵੀਡੀਓ ਵੀ ਇਹ ਤੋਂ ਬਾਅਦ ਹੁਣ ਆਪਾਂ ਅੰਦਰ ਦੀ ਵੀਡੀਓ ਬਣਾਉਣੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਅੰਦਰੋਂ ਕਿਵੇਂ ਦਿਖਦਾ ਜਹਾਜ਼, ਕਿਵੇਂ ਕਿਵੇਂ ਸਾਰਿਆਂ ਦੇ ਕਮਰੇ ਹੁੰਦੇ ਨੇ, ਕਿਵੇਂ ਨਹੀਂ। ਸੋ ਹੁਣ ਆ ਗਏ ਆਪਾਂ ਪਾਰਟੀ ਡੈਕ ਤੇ। ਇਹ ਆ ਗਿਆ ਆਪਣਾ ਪਾਰਟੀ ਵਾਲਾ ਅਰੇਂਜਮੈਂਟ, ਬਾਰਬੀਕਿਊ ਕਰਤਾ ਸਟਾਰਟ ਕੋਲੇ ਨਾਲ। ਤੇ ਆਹ ਰਿਹਾ ਸਵੀਮਿੰਗ ਪੂਲ। ਜਿਹਨੇ ਸਵੀਮਿੰਗ ਪੂਲ 'ਚ ਇੰਜੋਏ ਕਰਨਾ ਸਵੀਮਿੰਗ ਪੂਲ 'ਚ ਇੰਜੋਏ ਕਰੋ, ਜਿਹਨੇ ਪਾਰਟੀ 'ਚ ਕਰਨਾ ਪਾਰਟੀ 'ਚ ਕਰੋ, ਕੋਈ ਉਹ ਨਹੀਂ। ਤੇ ਇਹ ਆਪਣਾ ਮੁੰਡਾ ਕਹਿੰਦਾ ਵੀ ਇੱਥੋਂ ਛਾਲਾਂ ਮਾਰਨੀਆਂ ਅੱਜ। ਮੈਂ ਕਿਹਾ ਨਾ ਉਹ ਭਰਾਵਾ, ਸੇਫਟੀ ਨਾਲ ਚੱਲਣਾ ਸਾਰਾ ਕੁਛ। ਸੋ ਆਪਾਂ ਫਨ ਸ਼ਨ ਕਰੀਦਾ ਥੋੜ੍ਹਾ ਬਹੁਤਾ। ਉਹ ਦੇਖੋ ਹੁਣ ਤੁਸੀਂ, ਇਹ ਆਪਣੀ ਪਾਰਟੀ ਦਾ ਅਰੇਂਜਮੈਂਟ ਆ। ਸੋ ਵੀਡੀਓ ਨੂੰ ਲੰਬੀ ਨਾ ਕਰਦੇ ਹੋਏ ਹੁਣ ਆਪਾਂ ਚੱਲਦੇ ਹਾਂ ਥੱਲੇ ਤੇ ਤੁਹਾਨੂੰ ਥੱਲੇ ਵਾਲੀ ਮੰਜ਼ਿਲ 'ਚ ਦਿਖਾਉਂਦੇ ਹਾਂ। ਤੁਸੀਂ ਦੇਖ ਹੀ ਸਕਦੇ ਹੋ ਵੀ ਉੱਧਰਲਾ ਪਾਸਾ ਤੇ ਇੱਧਰਲਾ ਪਾਸੇ 'ਚ ਕੀ ਡਿਫਰੈਂਸ ਆ। ਸੋ ਮੈਂ ਤਾਂ ਇਹੀ ਕਹੂੰਗਾ ਵੀ ਜਿਹਨੇ ਨਹੀਂ ਦੇਖੀ ਤਾਂ ਮੇਰੇ ਉਹ ਭਾਗ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਵਧੀਆ ਸਮਝ ਲੱਗੇ। ਤੇ ਜਿਹੜਾ ਸਵੀਮਿੰਗ ਪੂਲ ਆ, ਇਹਦੇ 'ਚ ਖਾਸ ਗੱਲ ਇਹ ਆ ਵੀ ਇਹ ਸਮੁੰਦਰੀ ਪਾਣੀ ਨਾਲ ਭਰਿਆ ਸੀ, ਨਾ ਕਿ ਤਾਜ਼ੇ ਪਾਣੀ ਨਾਲ। ਤਾਂ ਇਹਦੇ 'ਚ ਸੀ ਵਾਟਰ ਆ, ਸੋ ਜੋ ਕਿ ਆਪਣੇ ਸਰੀਰ ਲਈ ਵਧੀਆ ਹੁੰਦਾ। ਤਾਂ ਤੁਸੀਂ ਜਦ ਸੀ ਵਾਟਰ ਨਾਲ ਨਹਾ ਲੈਂਦੇ ਆ ਤਾਂ ਕਿਤੇ ਨਾ ਕਿਤੇ ਤੁਸੀਂ ਮਤਲਬ ਬਹੁਤ ਵਧੀਆ ਫੀਲ ਕਰਦੇ ਹੋ, ਜਿਵੇਂ ਬੀਚ 'ਤੇ ਚਲੇ ਗਏ। ਸੋ ਇਹ ਵੀ ਜ਼ਰੂਰੀ ਹੈ ਇੱਕ ਪਾਰਟ ਆ। ਤੋ ਇਹ ਸਮੁੰਦਰੀ ਜਹਾਜ਼ ਦਾ ਮਤਲਬ ਫਰੈਸ਼ ਵਾਟਰ ਨਹੀਂ ਹੈਗਾ, ਇਹ ਸੀ ਵਾਟਰ ਆ ਆਪਣਾ। ਸੋ ਹੁਣ ਚੱਲਦੇ ਹਾਂ ਥੱਲੇ ਆਪਾਂ। ਉਹ ਥੱਲੇ ਆ ਗਿਆ ਆਪਣਾ ਲਾਈਫ ਬੋਟ ਡੈਕ ਆ। ਤੁਸੀਂ ਮਾਰਕਿੰਗ ਵਗੈਰਾ ਦੇਖ ਲਈ, ਜਦੋਂ ਐਮਰਜੈਂਸੀ ਹੁੰਦੀ ਆ ਉਹਦੇ ਲਈ ਇਹ ਯੂਜ਼ ਕਰਦੇ ਆ, ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ। ਉੱਧਰ ਵੀ ਆਪਣੇ ਲਾਈਫ ਬੋਟ ਸੀ, ਇੱਧਰ ਵੀ ਆਪਣੇ ਲਾਈਫ ਬੋਟ ਆ, ਦੋਨੇ ਪਾਸੇ ਲਾਈਫ ਬੋਟ ਹੁੰਦੀ ਆ, ਖੱਬੇ ਪਾਸੇ ਵੀ ਤੇ ਸੱਜੇ ਪਾਸੇ ਵੀ। ਇਹ ਆ ਗਿਆ ਆਪਣਾ ਬੋਟ ਡੈਕ। ਬੋਟ ਡੈਕ ਤੋਂ ਫੇਰ ਆਪਾਂ ਹੁਣ ਥੱਲੇ ਜਾਵਾਂਗੇ ਪਹਿਲੇ ਡੈਕ ਤੇ। ਸੋ ਆਹ ਆ ਗਿਆ ਆਪਣਾ, ਹੁਣ ਆਪਾਂ ਥੱਲੇ ਜਾ ਰਹੇ ਹਾਂ ਪਹਿਲਾ ਡੈਕ, ਜਿੱਥੋਂ ਅਸੀਂ ਲਾਈਫ ਬੋਟ ਲੋਅਰ ਕਰਦੇ ਹਾਂ ਐਮਰਜੈਂਸੀ ਦੇ ਵਿੱਚ। ਲਾਈਫ ਬੋਟ ਦੀ ਵੀਡੀਓ ਪੂਰੀ ਬਣਾ ਕੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਲੋਅਰ ਕਰਦੇ ਆ, ਕਿਵੇਂ ਨਹੀਂ। ਤੇ ਆਹ ਲਾਈਫ ਬੋਟ ਆ, ਤੁਸੀਂ ਦੇਖ ਸਕਦੇ ਹੋ ਥੱਲੇ ਤੋਂ ਜਿਵੇਂ ਨਾਰਮਲ ਬੋਟ ਹੁੰਦੀ ਆ ਇਹ ਉਵੇਂ ਦੀ ਹੁੰਦੀ ਆ, ਬਟ ਇਹਦੇ ਵਿੱਚ ਬਹੁਤ ਮਟੀਰੀਅਲ ਵਧੀਆ ਲਾਇਆ ਹੁੰਦਾ। ਆਹ ਜਿਹੜਾ ਤੁਸੀਂ ਗੋਲ ਜਿਹੀ ਰਿੰਗ ਦੇਖਦੇ ਹੋ, ਇਹ ਪ੍ਰੋਪੈਲਰ ਲੱਗਿਆ, ਪੱਖਾ ਲੱਗਿਆ ਜਿਹਦੇ ਨਾਲ ਇਹ ਚੱਲਦਾ। ਇਹਦੇ ਅੰਦਰ ਮੋਟਰ ਲੱਗੀ ਆ, ਮੋਟਰ ਨਾਲ ਉਹ ਪੱਖਾ ਚੱਲਦਾ ਤੇ ਅੱਗੇ ਚੱਲਦੀ ਆ। ਇਹ ਆਪਣੇ ਲਾਈਫ ਰਾਫਟ ਪਏ ਨੇ। ਇਨ ਕੇਸ ਐਮਰਜੈਂਸੀ 'ਚ ਲਾਈਫ ਬੋਟ ਨਹੀਂ ਲੋਅਰ ਕਰ ਸਕਦੇ ਤਾਂ ਤੁਸੀਂ ਲਾਈਫ ਰਾਫਟ ਲੋਅਰ ਕਰਕੇ ਆਪਣੀ ਜਾਨ ਬਚਾ ਸਕਦੇ ਹੋ। ਆਹ ਜਿਹੜਾ ਲਾਲ ਜਿਹਾ ਲੀਵਰ ਆ, ਇਹਦੇ ਨਾਲ ਅਸੀਂ ਲਾਈਫ ਬੋਟ ਲੋਅਰ ਕਰਦੇ ਹਾਂ। ਸੋ ਜਦੋਂ ਉੱਪਰ ਲਈਦੀ ਆ ਲਾਈਫ ਬੋਟ ਤਾਂ ਮੋਟਰ ਦੀ ਮਦਦ ਨਾਲ ਲਈਦੀ ਆ, ਜਦੋਂ ਲੋਅਰ ਕਰੀਦਾ ਤਾਂ ਵਾਇਆ ਗ੍ਰੈਵਿਟੀ ਆ ਵਾਇਰ ਦੇ ਹਿਸਾਬ ਨਾਲ ਲੋਅਰ ਕਰਦੇ ਆ।
ਲੋਅਰ ਕਰਨ ਲਈ ਮੋਟਰ ਦੀ ਲੋੜ ਨਹੀਂ ਹੁੰਦੀ, ਬਸ ਲੀਵਰ ਨੂੰ ਚੁੱਕੋ ਤੇ ਤੁਸੀਂ ਲੋਅਰ ਕਰ ਸਕਦੇ ਹੋ ਲਾਈਫ ਬੋਟ। ਸੋ ਆਹ ਪਿਆ ਇਹਦਾ ਲੈਡਰ, ਜਿਹਦੇ ਨਾਲ ਥੱਲੇ ਉੱਤਰ ਕੇ, ਲੈਡਰ ਦੇ ਰਾਹੀਂ ਥੱਲੇ ਉੱਤਰ ਕੇ ਲਾਈਫ ਬੋਟ ਦੇ ਵਿੱਚ ਐਂਟਰ ਕਰ ਸਕੀਏ। ਸੋ ਹੁਣ ਚੱਲਦੇ ਹਾਂ ਥੱਲੇ, ਆਪਣਾ ਮੇਨ ਡੈਕ ਤੇ ਪਹੁੰਚ ਗਏ ਹੁਣ ਆਪਾਂ, ਜਿੱਥੇ ਕਿ ਤੁਸੀਂ ਦੇਖਿਆ ਮੇਰੀਆਂ ਪਹਿਲਾਂ ਵੀਡੀਓ ਵਿੱਚ ਵੀ ਆਹ ਤੁਹਾਨੂੰ ਚੀਜ਼ ਮੈਂ ਪਹਿਲਾਂ ਵੀ ਦਿਖਾਈ ਆ। ਉਹ ਆ ਗਿਆ ਆਪਣਾ ਗੈਂਗਵੇ ਸੱਜੇ ਪਾਸੇ ਦਾ, ਤੇ ਉਹ ਆ ਆਪਣਾ ਅੱਗੇ ਨੂੰ ਜਾਂਦਾ ਰਸਤਾ ਤੇ ਆ ਆਪਣਾ ਪਿੱਛੇ ਨੂੰ ਜਾਂਦਾ। ਸੋ ਪਹਿਲੀ ਵੀਡੀਓ ਜ਼ਰੂਰ ਦੇਖ ਲਿਓ ਜੇ ਨਹੀਂ ਪਤਾ ਲੱਗਦਾ ਵੀ ਕੀ ਹੈ ਕੀ ਨਹੀਂ, ਤਾਂ ਉਹਦੇ ਵਿੱਚ ਡਿਟੇਲ ਦਿੱਤੀ ਆ ਸਾਰੀ। ਤੇ ਇੱਥੋਂ ਹੀ ਤੁਹਾਨੂੰ ਮੈਂ ਦਿਖਾਨਾ, ਆਹ ਅੰਦਰ ਜਾਣ ਨੂੰ ਰਸਤਾ ਸੱਜੇ ਪਾਸੇ ਤੋਂ, ਆਹ ਚਲੇ ਗਏ ਆਪਾਂ ਅੰਦਰ। ਸੋ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਲੈ ਕੇ ਆਉਂਦੇ ਹਾਂ ਅੰਦਰ ਦੀ ਵੀਡੀਓ। ਵਾਹਿਗੁਰੂ।